ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਤੰਦਰੁਸਤੀਆਂ ਬਖਸ਼ੇ ਜੀ, ਚੜ੍ਹਦੀ ਕਲਾ ਬਖਸ਼ੇ। ਸਾਰੇ ਆਪੋ ਆਪਣੇ ਘਰਾਂ ਵਿੱਚ ਖੁਸ਼ ਰਹੋ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲੈਣੇ ਜੀ ਪਹਿਲੇ ਪੈਰ ਤੇ, ਪਹਿਲੇ ਪੈਰ ਦੇ, ਪਹਿਲੇ ਸਵੇਰ ਦੇ। ਹੁਣ ਦੋ ਵੱਜ ਗਏ ਨੇ ਜੀ। ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰ ਰਹੇ ਹਾਂ ਜੀ, ਸ਼ਾਮ ਦੀ ਸਬਜ਼ੀ। ਸਰਬੀ ਭੈਣ ਸਬਜ਼ੀ ਦੀ ਤਿਆਰੀ ਕਰ ਰਹੇ ਨੇ। ਅੱਜ ਬਣਾਉਣਗੇ ਗਾਜਰਾਂ ਮਟਰ। ਕਹਿੰਦੇ ਇੰਨੀ ਟੇਸਟੀ ਸਬਜ਼ੀ ਬਣਾਵਾਂਗੇ, ਸਾਰੇ ਉਂਗਲੀਆਂ ਚੱਟੋਗੇ। ਹੁਣ ਦੇਖਦੇ ਹਾਂ ਜੀ ਆਪਾਂ ਸਬਜ਼ੀ ਕਿਵੇਂ ਬਣਾਉਣਗੇ। ਇਹਦੇ ਵਾਸਤੇ ਜਿਹੜਾ ਸਮਾਨ ਲੈਤਾ ਜੀ ਆਪਾਂ, ਅੱਧਾ ਕਿਲੋ ਗਾਜਰਾਂ ਲੈਤੀਆਂ ਨੇ ਜੀ, ਅੱਧਾ ਕਿਲੋ ਮਟਰ ਨੇ, ਇੱਕ ਵੱਡਾ ਪਿਆਜ਼, ਥੋੜ੍ਹਾ ਜਿਹਾ ਅਦਰਕ, ਇੱਕ ਹਰੀ ਮਿਰਚ, ਇੱਕ ਟਮਾਟਰ, ਥੋੜ੍ਹੀ ਲਸਣ ਲੈਤੀ ਹੈ ਜੀ। ਚਲੋ ਆਪਾਂ ਦੇਖਾਂਗੇ, ਦਿਖਾਵਾਂਗੇ ਤੁਹਾਨੂੰ ਕਿਵੇਂ ਸਬਜ਼ੀ ਬਣਾਵਾਂਗੇ। ਅਤੇ ਕਿਹੜੇ ਕਿਹੜੇ ਮਸਾਲੇ ਯੂਜ ਕਰਾਂਗੇ ਜੀ ਆਪਾਂ, ਉਹ ਵੀ ਦੱਸਾਂਗੇ। ਸਾਰੀ ਸਬਜ਼ੀ ਆਪਾਂ ਕੱਟ ਕੇ ਤਿਆਰ ਕਰ ਲਈ ਹੈ ਜੀ। ਪਿਆਜ਼ ਆਪਣੇ ਬਰੀਕ ਕੱਟਦੇ ਆ, ਲਸਣ ਵੀ ਬਰੀਕ ਕੱਟਣੀ ਹੈ ਜੀ, ਅਦਰਕ, ਹਰੀ ਮਿਰਚ, ਟਮਾਟਰ ਇਹ ਸਾਰੇ ਬਰੀਕ ਕੱਟਣੇ ਆ, ਕਿਉਂਕਿ ਮਸਾਲਾ ਆਪਾਂ ਕੁੱਟ ਕੇ ਨਹੀਂ ਪਾਉਂਦੇ ਜੀ, ਇਸ ਤਰ੍ਹਾਂ ਹੀ ਪਾਵਾਂਗੇ। ਪਹਿਲਾਂ ਆਪਾਂ ਇਹਨੂੰ ਭੁੰਨਾਂਗੇ। ਗਾਜਰਾਂ ਆਪਾਂ ਨੇ ਜੀ ਕੱਟਣ ਤੋਂ ਪਹਿਲਾਂ ਧੋਤੀਆਂ ਨੇ, ਫਿਰ ਚੰਗੀ ਤਰ੍ਹਾਂ ਹੱਥ ਨੂੰ ਵਾਸ਼ ਕਰਕੇ, ਗਾਜਰਾਂ ਨੂੰ ਵਾਸ਼ ਕਰਕੇ ਬਾਅਦ 'ਚ ਕੱਟਦੇ ਹਾਂ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਸਬਜ਼ੀ ਕੱਟਣ ਤੋਂ ਬਾਅਦ ਧੋਣੇ ਆ ਜੀ ਤਾਂ ਉਹਦੇ ਸਾਰੇ ਤੱਤ ਨਿਕਲ ਜਾਂਦੇ ਪਾਣੀ ਵਿੱਚ। ਇਸ ਕਰਕੇ ਆਪਾਂ ਇੱਕ ਵਾਰ ਥੋੜ੍ਹਾ ਜਿਹਾ ਉੱਪਰੋਂ ਛਿਲਕਾ ਉਤਾਰ ਕੇ ਗਾਜਰਾਂ ਅੱਗੋਂ ਪਿੱਛੋਂ ਥੋੜ੍ਹੀ ਜਿਹੀ ਉਹਦੀ ਪੂਛ ਜਿਹੀ ਕੱਟ ਕੇ ਉਹ ਤੋਂ ਬਾਅਦ ਧੋ ਲੈਣੇ ਜੀ। ਫਿਰ ਬਾਅਦ 'ਚ ਆਪਾਂ ਪੀਸ ਕਰਨ ਤੋਂ ਬਾਅਦ ਨਹੀਂ ਧੋਂਦੇ ਹੈਗੇ ਜੀ। ਹੁਣ ਇਸ ਤਰ੍ਹਾਂ ਹੁਣ ਨਹੀਂ ਧੋਣੀਆਂ ਹੈਗੀਆਂ ਜੀ, ਇਹ ਸਾਰੀਆਂ ਪਹਿਲਾਂ ਧੋ ਕੇ ਰੱਖੀਆਂ ਹੋਈਆਂ ਨੇ। ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਉਣੀ ਆ। ਹੁਣ ਆਪਾਂ ਲਾਉਣਾ ਜੀ ਤੜਕਾ। ਇੱਕ ਕੜਛੀ ਆਪਾਂ ਤੇਲ ਦੀ ਲੈਤੀ ਹੈ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਜੀਰਾ ਅੱਧਾ ਚਮਚ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਹਿੰਗ, ਚੁਟਕੀ ਹਿੰਗ ਪਾਉਣੀ ਹੈ ਜੀ। ਹੁਣ ਵਿੱਚ ਪਾਵਾਂਗੇ ਲਸਣ, ਅਦਰਕ, ਹਰੀ ਮਿਰਚ, ਪਿਆਜ਼ ਵੀ ਵਿੱਚ ਹੀ ਪਾ ਦੇਣੇ ਜੀ। ਹੁਣ ਆਪਾਂ ਮਸਾਲਾ ਜੀ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਜਿਹੜੇ ਆਪਾਂ ਪੀਸੇ ਹੋਏ ਮਸਾਲੇ ਲੈਤੇ ਨੇ, ਅੱਧਾ ਚਮਚ ਲੈਤਾ ਜੀ ਆਪਾਂ ਹਲਦੀ, ਅੱਧਾ ਚਮਚ ਆਪਾਂ ਧਨੀਆ ਪਾਊਡਰ, ਅੱਧਾ ਚਮਚ ਹੀ ਲੈਤਾ ਜੀ ਆਪਾਂ ਨਮਕ, ਅਤੇ ਇੱਕ ਚੌਥਾਈ ਹਿੱਸਾ ਜੀ ਆਪਾਂ ਲੈਤਾ ਗਾ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ, ਕਿਉਂਕਿ ਪਹਿਲਾਂ ਆਪਾਂ ਹਰੀ ਮਿਰਚ ਵੀ ਪਾਈ ਹੋਈ ਆ। ਹੁਣ ਆਪਾਂ ਗਾਜਰਾਂ ਪਾ ਦਾਂਗੇ ਜੀ ਵਿੱਚ ਇਹਦੇ। ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ ਹੈਗਾ, ਨਾਲ ਹੀ ਮਟਰ ਪਾ ਦਾਂਗੇ ਜੀ। ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਕੇ ਇਹਨੂੰ ਆਪਾਂ ਉੱਪਰੋਂ ਢੱਕ ਦਿਆਂਗੇ। ਹੁਣ ਅੱਗ ਦਾ ਫਲੇਮ ਮੀਡੀਅਮ ਰੱਖਣਾ। ਹੁਣ ਆਪਾਂ ਇਹਨੂੰ ਦਸ ਮਿੰਟ ਪਕਾਵਾਂਗੇ ਜੀ। ਤਿੰਨ ਚਾਰ ਮਿੰਟ ਹੋ ਗਏ ਜੀ। ਇੱਕ ਵਾਰੀ ਆਪਾਂ ਵੀ ਇਹਦੀ ਚੈੱਕ ਕਰ ਲੈਣਾ। ਚਲੋ ਜੀ, ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਦੋ ਕੁ ਮਿੰਟ ਆਪਾਂ ਨੂੰ ਸਬਜ਼ੀ ਪੱਕਣ 'ਤੇ ਹੋਰ ਲੱਗਣਗੇ ਜੀ ਅਜੇ। ਤੇ ਹੁਣ ਆਪਾਂ ਟਮਾਟਰ ਪਾ ਦਿੰਦੇ ਵਿੱਚ ਇਹਦੇ। ਦੋ ਤਿੰਨ ਮਿੰਟਾਂ 'ਚ ਹੋ ਰਹੇ, ਟਮਾਟਰ ਦੇ ਪਾਣੀ ਨਾਲ ਆਪਣੇ ਆਪ ਹੀ ਪੱਕ ਜੂਗੀ ਵਿੱਚ। ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ ਸਬਜ਼ੀ 'ਚ। ਦੋ ਤਿੰਨ ਮਿੰਟਾਂ ਵਾਸਤੇ ਫੇਰ ਢੱਕ ਦਿਆਂਗੇ ਸਬਜ਼ੀ ਨੂੰ ਆਪਾਂ।
ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਸਾਡੀ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।